ਇਸ ਪਾਸੇ ਤੋਂ ਉਹ ਨਿਸ਼ਚਿਤ ਹੈ ਕਿ ਨਾ ਸਾਨੂੰ ਲੋੜ ਵਸਤਾਂ ਇਹ ਉਹ ਪ੍ਰਭਾਤ ਜੋ ਚੰਦਰ ਦੇ ਕੋਲ ਆ ਰਿਹਾ ਹੋਵੇ ਵਾਟੇ ਇਹ ਦੱਸ ਦੇਣਾ ਕਿ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਅੱਜ ਵੀ ਜੋ 500 ਸਾਲ ਬਾਅਦ ਵੀ ਉਹਦੀ ਅੱਜ ਸਾਨੂੰ ਬਹੁਤ ਉਤੋ ਹੀ ਯਾਦੀ ਮੋੜ ਆ ਸਰਬ ਸੰਜੀਵਾਲ ਸਾਹਿਬ ਦੇ ਪਿਡੇ ਦੇ ਸਭ ਜਾਗ ਪਖੋਤੋਂ ਇਸ ਮਾਸਿ ਜਿਹੜੇ ਦੂਰ ਮਾਰਾ ਜਿਹਨੇ ਰਿਕਵੈਸਟ ਕਰਨਾ ਸਾਡੇ ਸਿੱਖਣਾ ਉਹਨਾਂ ਦੀ ਅੱਜ ਸਾਨੂੰ ਬਹੁਤ ਵੱਡੀ ਮੋੜ ਆ ਤੇ ਜਿਹੜਾ ਗੁਰੂ ਬਣਾ ਰਹੇ ਆ ਸਿੱਖਾ ਜਿੰਦਰ ਸਿੰਘ ਜੀਆਂ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਾ ਕਰਦੇ ਆ ਉਹਨਾਂ ਤੋਂ ਗੁਰੂ ਮਹਾਰਾਜ ਜੀ اگر اردس کرتے ہیں کہ سچے بادشاہ پورے سکھ پورے نام نام دیو پورے سکھ شانتی ہوئے کرے سکھ شان جیسے جگہ لگی انہیں کوئی حل <سؤال> نہیں کرے سارے ਆਪ ਸਾਰੇ ਭਾਈ ਚਰਿਆ ਆਪ ਸਭ ਨੂੰ ਜੁਕੇ ਰਹਾ ਹੈ ਇਹ ਸਾਡੀ ਸਤਿ ਅਕਾਲ ਅੱਛਾ ਸਿੱਖ ਸੰਗਤ ਲਗਾਤਾਰ ਬੰਦੀ ਸਿੰਘਾ ਦੀ ਰਿਹਾਈ ਵਾਸਤੇ ਪਈ ਅਮਰਤਾਲ ਸਿੰਘਾ ਦੀ ਰਿਹਾਈ ਵਾਸਤੇ ਲਗਾਤਾਰ ਜਦੋਜਹਿਦ ਕਰ ਰਹੀ ਹੈ ਹੁਣ ਕਿ ਇਹੋ ਜੋ ਉਪਰਾਲੇ ਜਿਹੜਾ ਨੇ ਕੀਤੇ ਜਾ ਰਹੇ ਨੇ ਕੀ ਸਰਗਰਮੀਆਂ ਨੇ ਔਰ ਅੱਗੇ ਕੀ ਰਣਨੀਤੀ ਰਹਿਣ ਵਾਲੀ ਹੈ ਜੀ ਸਰ ਅਸੀਂ ਆਪਣੀ ਜੋ ਕਾਨੂੰਨੀ ਤੌਰ ਤੇ ਹੋ ਸਕਦਾ ਸੀ ਉਹ ਕਰ ਰਹੇ ਆ ਬਾਕੀ ਜੋ ਜੋ ਵੀ ਬਾਕੀ ਸਿੱਖ ਸੰਗਤ ਅਵਾਜ਼ ਉੱਠੀ ਕਰੇਗਾ ਗੁਰੂ ਮਹਾਰਾਜ ਦੇ ਸਹਾਰੇ ਜੀ ਉਹ ਅਸੀਂ ਸਾਡਾ ਸਭ ਤੋਂ ਵੱਡੇ ਸਾਡੀ ਸਾਡੀ ਸਾਰ ਗੁਰੂ ਮਹਾਰਾਜਾ ਅਸੀਂ ਉਹ ਜਗਲੇ ਨਾਸ ਕਰਦੇ ਹਾਂ ਤੇ ਉਹ ਵੀ ਤਰਸੇਮ ਜੀ ਤਰਸੇਮ ਜੀ ਕੈਨੇਡਾ ਦੇ ਵਿੱਚ ਜਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਆਈਆਂ ਬਿਆਨ ਗਿਆ ਪੋਲਿਟੀਕਲੀ ਵੀ ਇਹਨੂੰ ਬਹੁਤ ਅੱਛੇ ਤੇ ਚੰਗੇ ਤਰੀਕੇ ਨਾਲ ਬਣਾਇਆ ਗਿਆ ਕਿਵੇਂ ਵੇਖਦੇ ਪੈਨੋ ਇਹ ਮੇਰਾ ਖਿਆਲ ਹੈ ਜੀ ਇਹ ਇਹ ਨਰਗ ਦੀ ਗੱਲ ਨੀ ਗੱਲ ਕਰੋ ਇੱਥੇ ਹੋਰ ਗੱਲਾਂ ਨਾ ਕਰੋ ਤੁਸੀਂ ਇੱਕ ਮਿੰਟ ਜੀ ਇੱਕ ਮਿੰਟ ਗੱਲ ਜਵਾਬ ਦੇ ਲੈਣਾ ਜੀ ਸਿੱਖਾਂ ਦੇ ਖਿਲਾਫ ਨਰਾਜ਼ ਕਰਨ ਵਾਸਤੇ ਜੋ ਚੀਜ਼ਾਂ ਨਹੀਂ ਵਾਪਰੀਆਂ ਆਪਾਂ ਜੀ ਕਿਤੇ ਚੋਂ ਦੇ ਕਿਸੇ ਕੇ ਤਰਫ ਕਰਾ ਕੋਈ ਗੱਲ ਹੋ ਪਰ ਮੇਰਾ ਖਿਆਲ ਹੈ ਕਿ ਉਹ ਚਿੱਤ ਵਿੱਚ ਰੱਖਾ ਪਰ ਉਹਨੇ ਕਿਹਦੇ ਪੈਦਾ ਕੀਤਾ ਸੁਨੇਹਾ ਕੀ ਦੇਣਾ ਚਾਹੁੰਦੀ ਆਣੇ ਸਿਆਸੀ ਤੇਰਾ ਕੀ ਸਮਝਦੇ ਤੁਸੀਂ ਕਿ ਬਤੌਰ ਜਿਸ ਤਰੀਕੇ ਦੇ ਨਾਲ ਪੰਥਕ ਏਰੀਆ ਦੇ ਵੱਡੀ ਇੱਕ ਲੀਡ ਭਾਈ ਸਾਹਿਬ ਨੂੰ ਵੀ ਮਿਲੀ ਹੈ ਤੁਸੀਂ ਕਿਵੇਂ ਸਮਝਦੇ ਹੋ ਕਿ ਕੀ ਸੁਨੇਹਾ ਦੇਣਾ ਚਾਹੁੰਦੇ ਕਿ ਕੌਮ ਦੇ ਸਰ ਨਹੀਂ ਅਸੀਂ ਦੇ ਕੌਮ ਦੇ ਪਤੀ ਕੌਮ ਦੇ ਚੜ੍ਹਦੀ ਕਲਾ ਦੀ ਗੱਲ ਕਰਦੇ ਆਂ ਸਭ ਦੇ ਭਲੇ ਦੀ ਗੱਲ ਕਰਦੇ ਆਂ ਗੁਰੂ ਮਹਾਰਾਜੀ ਦੀ ਸਖਿਆਵਾਂ ਸੋਚ ਨਹੀਂ ਅਸੀਂ ਅੱਗੇ ਲੈ ਕੇ ਦੇਣਾ ਚਾਹੁੰਦੇ ਆਂ ਕਿ ਜੋ ਸਭ ਦੇ ਭਲੇ ਦੇ ਸਭ ਦੇ ਸਭ ਨੂੰ ਨਾਲ ਲੈ ਕੇ ਚੱਲਣ ਦੀ ਕਿਰਤ ਕਰਕੇ 1 ਸੈਕਿੰਡ ਸਾਰੀ ਜਿਹੜੀ ਇਹ ਸਭ ਸਾਹਿਬ ਜੀ ਕੀ ਹੋ ਰਿਹਾ ਪਹਿਰਾ ਦੁਦ ਦੇ ਦਿਨ ਸਿੱਖ ਪੰਥ ਪਹਿਲਾ ਵਜੋਂ ਆਉਣ ਵਾਲੇ ਸਮੇਂ ਵਿੱਚ ਬੇਸੀ ਬਹੁਤ ਵੱਦ ਕੋਸ਼ਿਸ਼ ਕਰਾਂਗੇ ਕਿ ਜੇ ਅਸੀਂ ਗੁਰੂ ਸਾਹਿਬ ਦੇ ਫਲਸਫੇ ਤੋਂ ਥੋੜਾ ਪਤਾ ਜਰ ਚੱਲੇਗਾ ਇਸ ਤੋਂ ਇਹ ਦੇ ਜੀ ਅੱਛਾ ਮੇਰਾ ਅਖੀਰਲਾ ਸਵਾਲ ਹੈ ਕਿ ਜੋ ਪਿਛਲੇ ਦਿਨਾਂ ਦੇ ਬਿਲਕੁਲ ਪੁਲਿਸ ਕਮਿਸ਼ਨਰ ਜਲੰਧਰ ਵੱਲੋਂ ਇੱਕ ਨਾਮ ਵੀ ਲਿਆ ਗਿਆ ਮਿਤਪਾਲ ਭਾਈ ਸਾਹਿਬ ਦਾ ਕਿ ਸਾਥੀ ਜਿਹੜਾ ਫੜਾਇਆ ਗਿਆ ਇਸ ਤੋਂ ਇਲਾਵਾ ਡੀਜੀਪੀ ਸਾਹਿਬ ਨੇ ਵੀ ਨਾਮ ਲਿਆ ਇਹਨੇ ਮਗਰ ਦੀ ਪਿੱਛੇ ਕੀ ਵੇਖਦੇ ਹੋ ਸਿਆਸਤ ਹੈ ਜਾਂ ਖੁਦਾਰਕੁਸ਼ੀ ਕੋਸ਼ਿਸ਼ਾਂ ਹੈ ਮੇਰਾ ਖਿਆਲ ਹੈ ਕਿ ਹੁਣ ਸਾਰੀਆਂ ਪੋਲੀਟਿਕਲ ਕਿਰ ਕਿ ਉਹ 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 ਮੁਕਾਬਲਾ ਨਹੀਂ ਕਰ ਸਕਦੇ ਉਹਨਾਂ ਨੂੰ ਕਿਸ ਤਰੀਕੇ ਨਾਲ ਬਧਨਾਬ ਕਰਕੇ ਜਾਂ ਕੇ ਇਹ ਹਾਲਾਤ ਪਹਿਲਾਂ ਕੀਤੇ ਜਾਣ ਕੇ ਉਹ ਕਿ ਹਰ ਇੱਕ ਚੀਜ਼ ਨਾਲ ਉਹਨਾਂ ਨੂੰ ਜੋੜਿਆ ਜਾਵੇ ਜਿਹੜੇ ਬੰਦੇ ਡੇਢ-ਡੇਢ ਦੋ-ਦੋ ਸਾਲ ਤੋਂ ਛੇਲਾਂ 'ਚ ਬੈਠੇ ਆ ਉਹਨਾਂ ਨੂੰ ਜੀ ਅੱਜ ਨਾਲ ਜਿਤਾ ਰਿਹਾ ਕਿ ਉਹਨੇ ਪਰਿਵਾਰ ਨੂੰ ਸਮਾਣੇ ਉਹਦੇ ਨਿਕਲੇ ਜੀ ਇਹ ਕਦੇ ਸਾਡੇ ਜੀ ਕਦੇ ਨਹੀਂ ਆ ਅੱਗੇ ਤੋਂ ਸਮਝ ਲਈਏ ਕਿ ਸਰਕਾਰ ਨੂੰ ਵੀ ਇਹ ਜਿਹੜੇ ਹੱਥ ਕੱਢੇ ਆਪਣਾ ਕੇ ਆਪਸੀ ਭਾਈਚਾਰੇ ਨੂੰ ਤੋਂ ਨਾ ਅੱਛਾ ਭਾਈ ਸਾਹਿਬ ਤੇ ਜਿਹੜੀ ਐਨਐਸਏ ਲਗਾਈ ਗਈ ਹੈ ਹਾਈ ਕੋਰਟ ਦੇ ਵਿੱਚ ਸਟੇਟਸ ਕੀ ਹੈ ਇਸ ਵੇਲੇ ਲੇਟੈਸਟ ਜੋ ਸਰਕਾਰ ਨੂੰ ਵੀ ਜਿਹੜਾ ਕਿ ਪਿਛਲੇ ਦਿਨਾਂ 'ਚ ਚਾਰਟ ਪਈ ਸੀ ਇਸ ਵੇਲੇ ਸਟੇਟਸ ਜਾਣਨਾ ਚਾਹੁੰਦੇ ਆਂ ਕਿ ਸਰਕਾਰ ਨੇ ਉਹ ਕਾਫੀ ਬੰਨਿਆ 4 ਤਰੀਕ ਨੂੰ 5 ਤਰੀਕ ਨੂੰ ਕਾਫੀ ਝੜ ਪਈ ਜੀ 29 ਦੀ 4 ਤਰੀਕ ਆ ਜੀ ਮੇਰਾ ਖਿਆਲ ਹੈ ਕਿ ਕੋਈ ਕੁਝ ਨੁਕਸਾਨ ਮੁਸ਼ਕਿਲ ਹੋਵੇ ਠੀਕ ਹੈ ਠੀਕ ਹੈ